ਪੰਜਾਬ ਦੇ C M Bhagwant ਮਾਨ ਵੀ ਕਰਨ ਲੱਗੇ ਵੀਡੀਓ ਕਾਲ। ਸੁਖਬੀਰ ਸਿੰਘ ਬਾਦਲ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਕਰ ਰਹੇ ਨੇ ਵੀਡੀਓ ਕਾਲ ਦੇ ਵਿੱਚ ਲੋਕਾਂ ਨੂੰ ਦੇ ਰਹੇ ਨੇ ਦਿਲਾਸੇ। ਜੋ ਕਿਸਾਨਾਂ ਦੇ ਕਰਜ਼ੇ ਮਾਫ ਕਰਨ ਵਾਸਤੇ ਉਹਨਾਂ ਨੇ ਵੀਡੀਓ ਕਾਲ ਕਰਕੇ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਹੈ। ਕਿਸ ਨਾਲ ਵੀਡੀਓ ਕਾਲ ਹੋਈ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ, ਅਸੀਂ ਤੁਹਾਨੂੰ ਉਹ ਵੀਡੀਓ ਕਾਲ ਸੁਣਾਵਾਂਗੇ ਔਰ ਕਿਸਾਨਾਂ ਨੂੰ ਕੀ ਦਿਲਾਸਾ ਦਿੱਤਾ ਗਿਆ ਹੈ। ਜਿਵੇਂ ਸੁਖਬੀਰ ਸਿੰਘ ਬਾਦਲ ਕਿਸਾਨਾਂ ਨੂੰ ਵੀਡੀਓ ਕਾਲ ਕਰਕੇ ਉਹਨਾਂ ਨੂੰ ਨਗਦ ਰਾਸ਼ੀ ਦਿੰਦੇ ਸੀ, ਉਹਨਾਂ ਨੂੰ ਡੀਜ਼ਲ ਦਿੰਦੇ ਸੀ, ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਜੋ ਹਸਪਤਾਲ ਦੇ ਵਿੱਚੋਂ ਬੈਠੇ ਹੋਏ ਵੀਡੀਓ ਕਾਲ ਕਰ ਰਹੇ ਨੇ। ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਪੰਜਾਬ ਦੇ ਮੁੱਖ ਮੰਤਰੀ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਤੋਂ ਬਾਅਦ ਹੁਣ ਲਗਾਤਾਰ ਕਿਸਾਨਾਂ ਨੂੰ ਉਹਨਾਂ ਦੇ ਜੋ ਹੋਏ ਨੁਕਸਾਨ ਦੇ ਬਾਰੇ ਪੁੱਛਿਆ ਜਾ ਰਿਹਾ ਹੈ, ਟੀਮਾਂ ਬਣਾਈਆਂ ਜਾ ਰਹੀਆਂ ਨੇ। ਆਪਣੀ ਕੈਬਨਿਟ ਮੀਟਿੰਗ ਹੋਈ, ਉਸ ਕੈਬਨਿਟ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਖ-ਵੱਖ ਐਲਾਨ ਕੀਤੇ ਕਿ ਜਿਹੜਾ ਜ਼ਮੀਨਾਂ ਦੇ ਵਿੱਚ ਰੇਤ ਆ ਗਈ ਹੈ ਉਹ ਕਿਸਾਨ ਵੇਚ ਸਕਦੇ ਨੇ, ਕਿਸਾਨਾਂ ਦੀ ਭਰਪਾਈ ਹੋ ਸਕਦੀ ਉਸ ਰੇਤ ਦੇ ਨਾਲ। ਪੰਦਰਾਂ ਨਵੰਬਰ ਤੱਕ ਦਾ ਸਮਾਂ ਦੇ ਦਿੱਤਾ ਗਿਆ, ਜਿਸ ਦੀ ਰੇਤ ਉਸ ਦਾ ਖੇਤ ਦੇ ਤੌਰ ਤੇ ਇਹ ਨਵੀਂ ਪਾਲਿਸੀ ਲਿਆਂਦੀ ਗਈ। ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਜੋ ਅੱਜ ਹਸਪਤਾਲ ਤੋਂ ਛੁੱਟੀ ਮਿਲ ਜਾਵੇਗੀ, ਉਸ ਤੋਂ ਪਹਿਲਾਂ ਉਹਨਾਂ ਨੇ ਵੀਡੀਓ ਕਾਲ ਕਰਕੇ ਲੋਕਾਂ ਦੇ ਨਾਲ ਗੱਲਬਾਤ ਕਰਨ ਦਾ ਜੋ ਇਹ ਸਿਲਸਿਲਾ ਸ਼ੁਰੂ ਕੀਤਾ ਹੈ। ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਵੀਡੀਓ ਕਾਲ ਕਰਕੇ ਵੱਖ-ਵੱਖ ਹਲਕਿਆਂ ਦੇ ਲੋਕਾਂ ਦੇ ਨਾਲ ਜਾ ਕੇ ਉਹਨਾਂ ਨੂੰ ਰਾਹਤ ਕਾਰਜਾਂ ਦੇ ਵਿੱਚ ਸਹਾਇਤਾ ਕਰ ਰਹੇ ਸੀ, ਉਸੇ ਤਰ੍ਹਾਂ ਹੀ ਹੁਣ ਮੁੱਖ ਮੰਤਰੀ ਭਗਵੰਤ ਮਾਨ ਵੀ ਚੱਲੇ ਨੇ। ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਪਹਿਲੀ ਵੀਡੀਓ ਕਾਲ ਕੀਤੀ ਹੈ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਇੱਕ ਉਹਨਾਂ ਦੇ ਹੀ ਟੀਮ ਦਾ ਮੈਂਬਰ ਜਿਹੜਾ ਕਿ ਸਿੰਗਰ ਹੈ ਮਨਕੀਰਤ ਔਲਖ, ਉਸ ਦੇ ਨਾਲ ਵੀਡੀਓ ਕਾਲ ਤੇ ਗੱਲਬਾਤ ਹੁੰਦੀ ਹੈ। ਹਸਪਤਾਲ ਦੇ ਵਿੱਚ ਬੈਠੇ ਹੋਏ ਮੁੱਖ ਮੰਤਰੀ ਭਗਵੰਤ ਮਾਨ, ਜਿਸ ਨੇ ਮਨਕੀਰਤ ਔਲਖ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸੇਵਾ ਤੇ ਹੋਰ ਯੋਗਦਾਨ ਦੀ ਸ਼ਲਾਘਾ ਵੀ ਕੀਤੀ ਤੇ ਧੰਨਵਾਦ ਕਰਨ ਲਈ ਉਸ ਨੂੰ ਵੀਡੀਓ ਕਾਲ ਲਾਈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਰਕਾਰ ਕਿਸਾਨਾਂ ਦੇ ਕਰਜ਼ ਮੁਆਫੀ ਬਾਰੇ ਵਿਚਾਰ ਕਰ ਰਹੀ ਹੈ। C M ਮਾਨ ਨੇ ਕਿਹਾ ਕਿ ਅਸੀਂ ਕਿਸੇ ਦਾ ਚੁੱਲ੍ਹਾ ਨਹੀਂ ਬੰਦ ਹੋਣ ਦੇਵਾਂਗੇ। ਦੱਸ ਦਈਏ ਕਿ C M Bhagwant ਮਾਨ ਖਰਾਬ ਸਿਹਤ ਦੇ ਚੱਲਦੇ ਹੋਏ ਵੀ ਹਸਪਤਾਲ ਦੇ ਵਿੱਚ ਦਾਖਲ ਹਨ ਤੇ ਉਹਨਾਂ ਨੂੰ ਮਨਕੀਰਤ ਔਲਖ ਨੂੰ ਉੱਥੋਂ ਹਸਪਤਾਲ ਦੇ ਵਿੱਚੋਂ ਹੀ ਵੀਡੀਓ ਕਾਲ ਕੀਤੀ ਹੈ, ਜੋ ਅਸੀਂ ਤੁਹਾਨੂੰ ਮੁੱਖ ਮੰਤਰੀ ਭਗਵੰਤ ਮਾਨ ਤੇ ਮਨ ਮਨਕੀਰਤ ਔਲਖ ਦੇ ਵਿੱਚ ਹੋਈ ਗੱਲਬਾਤ ਸੁਣਾਉਂਦੇ ਹਾਂ। ਸੋ ਕਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਵੀਡੀਓ ਕਾਲ ਦੇ ਵਿੱਚ ਕਰ ਰਹੇ ਨੇ ਗੱਲ।
ਹਾਂਜੀ ਮਨਕੀਰਤ,
ਸ- ਸਤਿ ਸ਼੍ਰੀ ਅਕਾਲ C M ਸਾਹਿਬ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਬਹੁਤ ਵਧੀਆ ਵਧੀਆ, ਚੜ੍ਹਦੀ ਕਲਾ। ਤੁਹਾਡੀ ਸਿਹਤ ਠੀਕ ਆ?
ਬਿਲਕੁਲ ਠੀਕ ਹੈ। ਮੈਂ ਹੁਣ ਬਸ ਇੱਕ ਅੱਧਾ ਦਿਨ ਹੀ ਆਉਣਾ ਆਉਣਾ। ਸੋ ਮੈਂ ਦੇਖਿਆ ਸੀ ਸਾਰਾ ਤੁ- ਤੁਹਾਡਾ ਜਿਹੜਾ ਜਦੋਂ ਤੁਸੀਂ ਗਏ ਸੀ, ਇਮੋਸ਼ਨਲ ਹੋ ਗਏ ਸੀ।
ਬਸ
ਤੇ ਮਤਲਬ ਪੰਜਾਬ ਦੇ ਧਰਤੀ, ਜਿਹੜੇ ਧਰਤੀ ਦੇ ਪੁੱਤ,
ਹਾਂਜੀ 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 CM ਸਾਹਿਬ, ਤੁਸੀਂ ਠੀਕ ਹੋ ਕੇ ਤੁਸੀਂ ਆਓ ਛੇਤੀ, ਤੇ ਬਹੁਤ ਸਾਨੂੰ ਤੁਹਾਡੇ ਤੇ ਮਾਣ ਆ। ਪੰਜਾਬ ਦੇ ਬਹੁਤ ਚੜ੍ਹਦੀ ਕਲਾ ਵਾਲੇ ਸੀਐਮ ਹੋ, ਸਾਡੀ ਇੰਡਸਟਰੀ ਦੇ ਤੁਸੀਂ ਹੀਰੇ ਹੋ।
ਮੈਂ ਤੁਸੀਂ ਕਿਹਾ ਕਿ ਉਹ ਆਉਣਗੇ, ਜ਼ਰੂਰ ਆਉਣਗੇ ਔਰ ਕਰਜ਼ੇ ਮਾਫ ਕਰ ਜਿਹੜੇ ਨੇ ਉਹ ਕਰਾਂਗੇ, ਤੇ ਉਹ ਆਪਾਂ ਉਹਦੇ ਬਾਰੇ ਵਿਚਾਰ ਕਰ ਰਹੇ ਹਾਂ ਸਾਰਾ ਕੁਝ।
ਹੈਲੋ
ਤੇ ਜਿੰਨਾ ਦੇਖੋ ਆਪਾਂ ਨੂੰ ਮਨਕੀਰਤ,
CM ਸਾਹਿਬ, ਮੇਰੀ ਮੇਰੀ ਇੱਕੋ ਬੇਨਤੀ ਆ, ਜਿਹੜੇ ਨਾ ਛੋਟੇ ਜ਼ਿਮੀਂਦਾਰ ਨੇ ਨਾ, ਉਹਨਾਂ ਦਾ ਕਰਜ਼ਾ ਮਾਫ ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ।
ਹਾਂ, ਮਨਕੀਰਤ ਔਲਖ ਨੇ ਇਹ ਮੰਗ ਕੀਤੀ ਹੈ ਕਿ ਛੋਟੇ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਹੈ।
ਸਾਡੇ ਸੀਐਮ ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਨਗੇ। ਬੇਨਤੀ ਤੁਸੀਂ ਕਬੂਲਣੀ ਆ, ਬਾਕੀ ਤੁਸੀਂ ਬਿਲਕੁਲ ਬਿਲਕੁਲ
ਆਪਾਂ ਬਿਲਕੁਲ ਕੋਈ ਕੋਈ ਚੁੱਲ੍ਹਾ ਕੋਈ ਚੁੱਲ੍ਹਾ ਮਨਕੀਰਤ ਆਪਾਂ ਬੁਝਣ ਨਹੀਂ ਦੇਣਾ, ਕੋਈ ਬੰਦਾ ਆਪਾਂ ਬਾਹਰ ਨਹੀਂ ਸੌਣ ਦੇਣਾ, ਕੋਈ ਬਿਮਾਰੀ ਨਾ ਰੱਬ ਪ੍ਰਮਾਤਮਾ ਕਰੇ ਦੁਬਾਰਾ ਫੈਲੇ ਕੋਈ ਬਾਅਦ ਦੇ ਵਿੱਚ।
ਹਾਂ, ਸੌਣ ਦੇਣਾ।
ਤੇ ਪਰ ਪਰ ਇਹ ਹੈ ਕਿ ਆਪਾਂ ਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਹੈ ਤੇ ਪੰਜਾਬ ਨੂੰ ਆਪਾਂ ਕੀ ਦੇ ਰਹੇ ਹਾਂ, ਤੇ ਇਹ ਇਹ ਤੁਹਾਡਾ ਤੁਹਾਡੇ ਤੋਂ ਬਹੁਤ ਚੰਗਾ ਲੱਗਿਆ।
ਸੋ ਇਹ ਸੀ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਨ੍ਹਾਂ ਨੇ ਵੀਡੀਓ ਕਾਲ ਕਰਕੇ ਮਨਕੀਰਤ ਔਲਖ ਦੇ ਨਾਲ ਗੱਲਬਾਤ
ਮੈਂ ਮੈਂ ਤੁਹਾਡਾ ਸਾਰਾ ਵਾਚ ਕਰ ਰਿਹਾ ਸੀਗਾ।
ਸਾਡੇ ਮੇਰੇ ਨਾਲ ਮੇਰੀ ਟੀਮ ਆ ਜੀ, ਸਿਮਰਨ ਹੁੰਦਰ, ਰੂਪਾ ਸੁਹਾਣਾ।
ਕੀਤੀ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਜੋ ਅਸੀਂ ਕਿਸੇ ਦਾ ਚੁੱਲ੍ਹਾ ਨਹੀਂ ਬੁੱਝਣ ਦਿਆਂਗੇ, ਕਿਸੇ ਨੂੰ ਅਸੀਂ ਬਾਹਰ ਨਹੀਂ ਸੌਣ ਦਿਆਂਗੇ। ਸੋ ਅਸੀਂ ਜਿਹੜਾ ਹੀ ਹੁਣ ਮੁੱਖ ਮੰਤਰੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਛੋਟੇ ਜ਼ਿਮੀਂਦਾਰਾਂ ਤੋਂ ਲੈ ਕੇ ਹਰੇਕ ਦਾ ਕਰਜ਼ਾ ਮਾਫ ਕਰਾਂਗੇ। ਸੋ ਸੀਐਮ ਗੱਲ ਕਰਦੇ ਹੋਏ ਮਨਕੀਰਤ ਔਲਖ ਦੇ ਨਾਲ ਛੋਟੇ ਕਿਸਾਨਾਂ ਦੇ ਕਰਜ਼ੇ ਦੀ ਗੱਲ ਜਿਹੜੀ ਉਹਨਾਂ ਨੇ ਅਹਿਮ ਮੰਗ ਰੱਖੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਕਹਿ ਕੇ ਆਇਆ ਕਿ ਸਾਡੇ ਸੀਐਮ ਸਾਡੇ ਨਾਲ ਖੜ੍ਹੇ ਹਨ ਤੇ ਛੋਟੇ ਕਿਸਾਨਾਂ ਦਾ ਕਰਜ਼ਾ ਮਾਫ ਜ਼ਰੂਰ ਕਰਨਗੇ। ਉਹਨਾਂ ਨੇ ਕਿਹਾ ਕਿ ਤੁਸੀਂ ਜਲਦੀ ਤੋਂ ਜਲਦੀ ਠੀਕ ਹੋ ਜਾਓ ਤੇ ਚੜ੍ਹਦੀ ਕਲਾ ਕਰ ਦਿਓ, ਤੁਹਾਨੂੰ ਸਾਡੇ ਤੇ ਤੁਹਾਡੇ ਤੇ ਬਹੁਤ ਮਾਣ ਹੈ। ਸੋ ਸੀਐਮ ਨੇ ਕਿਹਾ ਕਿ ਪੰਜਾਬ ਦੇ ਬਹੁਤ ਕੁਝ ਸਾਨੂੰ ਦਿੱਤਾ ਹੈ ਤੇ ਅਸੀਂ ਪੰਜਾਬ ਨੂੰ ਕੀ ਦੇ ਰਹੇ ਹਾਂ। ਸੋ ਮਨਕੀਰਤ ਔਲਖ ਜਿਹੜੇ ਕਿ ਪੰਜਾਬ ਦੇ ਨਾਮਵਰ ਸਿੰਗਰ ਨੇ, ਉਹ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਜੋ ਖੇਤਰਾਂ ਦੇ ਵਿੱਚ ਜਾ ਕੇ ਆਪਦੇ ਵੱਲੋਂ ਰਾਹਤ ਕਾਰਜਾਂ ਵਿੱਚ ਜੁਟੇ ਹੋਏ ਸੀ। ਪਿਛਲੇ ਦਿਨ ਉਹਨਾਂ ਨੇ ਆਪਣੇ ਕੋਲੋਂ ਲਗਭਗ ਜਿਹੜੇ ਨੇ ਟਰੈਕਟਰ ਲੈ ਕੇ ਲੋਕ ਕਿਸਾਨਾਂ ਨੂੰ ਦਿੱਤੇ ਸੀਗੇ। ਸੋ ਅਰਜਨ ਟਰੈਕਟਰ ਲੈ ਕੇ ਉਹਨਾਂ ਨੇ ਉੱਥੇ ਆਪਣੇ ਹਲਕੇ ਦੇ ਆਸੇ-ਪਾਸੇ ਪਿੰਡਾਂ ਦੇ ਵਿੱਚ, ਅਜਨਾਲੇ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਜਿਹੜੇ ਨੇ ਉਹ ਵੰਡੇ ਨੇ। ਸੋ ਉਸ ਤੋਂ ਬਾਅਦ ਹੋਰ ਵੀ ਸਿੰਗਰ ਜਿਹੜੇ ਕਲਾਕਾਰ ਨੇ, ਉਹਨਾਂ ਨੇ ਵੱਧ ਤੋਂ ਵੱਧ ਪੰਜਾਬ ਦੇ ਲੋਕਾਂ ਦੇ ਹੱਥ ਫੜਿਆ, ਪੰਜਾਬ ਦੇ ਲੋਕਾਂ ਦੀ ਜੋ ਮਦਦ ਕਰ ਰਹੇ ਨੇ। ਸੋ ਹਰੇਕ ਜਿਹੜਾ ਸਿੰਗਰ ਇੰਡਸਟਰੀ ਦਾ, ਉਸ ਤੋਂ ਬਾਅਦ ਦੂਸਰੇ ਜਿਹੜੇ ਕਿ ਸਾਡੇ ਫਿਲਮੀ ਇੰਡਸਟਰੀ ਦੇ ਸਿਤਾਰੇ ਨੇ, ਉਹਨਾਂ ਦੇ ਵੱਲੋਂ ਵੀ ਬਹੁਤ ਜ਼ਿਆਦਾ ਜਿਹੜਾ ਕਿ ਰਾਹਤ ਕਾਰਜਾਂ ਦੇ ਵਿੱਚ ਮਦਦ ਕੀਤੀ ਗਈ ਹੈ। ਸੋ ਪੰਜਾਬ ਜਦੋਂ ਵੀ ਕਿਤੇ ਕਿਸੇ ਵੀ ਸੂਬੇ 'ਤੇ ਕੋਈ ਵੀ ਜਿਹੜਾ ਆਫਤ ਆਉਂਦੀ ਹੈ ਤਾਂ ਪੰਜਾਬ ਸਭ ਤੋਂ ਮੋਹਰੀ ਹੁੰਦਾ ਹੈ। ਸੋ ਅੱਜ ਪੰਜਾਬ ਦੇ ਉੱਪਰ ਆਫਤ ਆਈ ਸੀ ਤਾਂ ਅੱਜ ਵੱਖ-ਵੱਖ ਸੂਬਿਆਂ ਤੋਂ ਬਹੁਤ ਜ਼ਿਆਦਾ ਲੋਕਾਂ ਦੀ ਰਾਸ਼ਨ ਸਮੱਗਰੀ ਆਈ, ਬਹੁਤ ਜ਼ਿਆਦਾ ਲੋਕਾਂ ਨੇ ਜਿਹੜਾ ਜਿਹੜਾ ਇਹ ਸਹਾਇਤਾ ਕੀਤੀ ਹੈ, ਮਦਦ ਕੀਤੀ ਹੈ। ਭਾਵੇਂ ਬਾਹਰ ਫੋਰਨ 'ਚ ਬੈਠੇ ਲੋਕ ਨੇ ਪੰਜਾਬੀ, ਉਹਨਾਂ ਨੇ ਵੀ ਪੰਜਾਬ ਦੀ ਜਿਹੜੀ ਬਾਂਹ ਫੜੀ ਔਰ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹ ਕੇ ਉਹਨਾਂ ਨੇ ਹੌਸਲਾ ਵੀ ਦਿੱਤਾ ਔਰ ਆਪਣੇ ਵੱਲੋਂ ਉਹਨਾਂ ਨੇ ਵੱਧ ਤੋਂ ਵੱਧ ਜਿਹੜਾ ਕਿ ਜੋ ਵੀ ਕਿਸੇ ਦਾ ਜਿੰਨਾ ਉਹਨਾਂ ਨੂੰ ਮਾਲਕ ਨੇ ਬਖਸ਼ਿਆ ਸੀ, ਉਹਨਾਂ ਉਹਨਾਂ ਨੇ ਦਾਨ ਕਰਕੇ ਅਤੇ ਪੰਜਾਬ ਦੇ ਨਾਲ ਖੜ੍ਹੇ ਨੇ। ਸੋ ਪੰਜਾਬ ਦੇ ਲੋਕਾਂ ਦੇ ਵੱਲੋਂ ਇਹੀ ਹੈ ਜਿਹੜੇ ਕਿ ਪੰਜਾਬ ਦੇ ਸੀ ਐਮ ਭਗਵੰਤ ਮਾਨ ਜੀ, ਜਿਹੜੇ ਹਮੇਸ਼ਾ ਪੰਜਾਬ ਦੇ ਬਾਰੇ ਸੋਚਦੇ ਨੇ, ਪੰਜਾਬ ਦੀ ਗੱਲ ਕਰਦੇ ਨੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਨੇ, ਉਹਨਾਂ ਨੇ ਸੀ ਐਮ ਭਗਵੰਤ ਮਾਨ ਨੇ ਜਿਹੜਾ ਕਿ ਮਨਕੀਰਤ ਔਲਖ ਨੂੰ ਫੋਨ ਲਾ ਕੇ ਵੀਡੀਓ ਕਾਲ ਕਰਕੇ ਉਹਨਾਂ ਨੂੰ ਜਿਹੜਾ ਧੰਨਵਾਦ ਕੀਤਾ ਕਿ ਤੁਸੀਂ ਪੰਜਾਬ ਲਈ ਬਹੁਤ ਕੁਝ ਕਰ ਰਹੇ ਹੋ।